ਜਿਹੜਾ ਫੋਲਕ ਬੰਦ ਵੀ ਕਾਰ ਕਰੇ ਉਹ ਕੀਤੀ ਹੈ ਬਾਬਾ ਸ਼ਾਂਤੀ ਮੇਹਰਬਖਸ਼ਰ ਕੀਤੇ ਅੰਮ੍ਰਿਤਸਰ ਦੀ ਉਸ ਪਾਵਨ ਪਵਿੱਤਰ ਧਰਤੀ ਤੇ 26 ਜਨਵਰੀ ਗਣਤੰਤਰ ਦਿਵਸ ਤੇ 프리 ਪਲਾਨਿੰਗ ਨਾਲ ਉਹਨਾਂ ਦੇ ਵੋਟ ਨਾਲ ਸ਼ਿਰਕੜ ਕੀਤੀ ਜੀ ਉਹਨਾਂ ਨੂੰ ਤੋੜਿਆ ਗਿਆ ਉਹ ਜਿਹੜਾ ਬੰਦਾ ਹੈ ਉਹਨੇ ਪਲਾਨ ਕਰਕੇ ਉਹ ਸਾਡਾ ਸਰਕਾਰ ਨੇ ਕੀਤਾ ਹੋਵੇ ਇਸ ਵਾਪੇ ਅਸੀਂ ਪੂਰੇ ਝਾੜੇ ਵਿੱਚ ਇਹ ਜਿਹੜੀ ਵਾਅਦੇ ਪਲੰਗ ਕਰਾਂਗੇ ਸਰਕਾਰ ਨੇ ਚਪਾਣੀ ਵੀ ਕਹਿੰਿਆ ਸਰਕਾਰ ਜਲਦੀ ਤੇ ਚਲਦੀ ਉਹਨਾਂ ਲੋਕਾਂ ਦਾ ਪਰਦਾ ਫਾਸ਼ ਕਰੇ ਜਿਨ੍ਹਾਂ ਨੇ ਇਹ ਪਲਾਨ ਕਰਕੇ ਭੇਜਿਆ ਹੈ ਤੇ ਇਹਦੇ ਤੇ ਜਿਹੜੇ ਘਾਰਾਂ ਦੇ ਜਿਹੜੇ ਗੁਰੂ ਦੇ ਗੇਂਦ ਵਿੱਚ ਐਨਐਸਓ ਲਾ ਕੇ ਕੀਤਾ ਇਹੋ ਜਿਹੇ ਐਂਗਲਸ ਨਾਲ ਲਾਈ ਜਾਵੇ ਇਹਦੀ ਉੱਚ ਪੱਧਰੀ ਜਿਹੜੇ ਜਾਂਚ ਹਾਈ ਸੁਪਰੀਮ ਕੋਰਟ ਹੈ ਹਾਈ ਕੋਰਟ ਦੇ ਜਦਾਰੇ ਕੀਤੀ ਜਾਵੇ ਕੋਰਨਾਮ ਜੀ ਦੀਪ ਬੇਸਰੰਦ 라ਵਣਖਣਾ ਮਿਸਨ ਵੇੜਕਰ ਤੋਂ ਰਾਸ਼ਟਰੀ ਪ੍ਰਧਾਨ ਬਾਲ ਜਿਹੜਾ ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਹੈ ਜਿਹੜੀ ਬਾਬਾ ਸਾਹਿਬ ਵੇੜਕਰ ਦੀ ਪ੍ਰਤੀਮਾ ਦੇ ਨਾਲ ਕੁਝ ਸਾਰਥੀ ਅਨਸਰਾਂ ਵੱਲੋਂ ਜਿਹੜੀ ਛੇੜਛਾੜ ਕੀਤੀ ਗਈ ਸੀ ਤੇ ਉਸ ਵੰਦ ਦੇ ਵਿੱਚ ਜਿਹੜਾ ਉਸ ਦੋਸ਼ੀ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ ਹੈ ਲੇਕਿਨ ਜਿਹੜੀਆਂ ਉਹਦੇ ਪਿੱਛੇ ਸਾਜ਼ਿਸ਼ਾਂ ਨੇ ਅੱਜ ਤੱਕ ਉਹਨਾਂ ਦਾ ਪਰਦਾ ਨਕਾਬ ਬੇਨਕਾਬ ਨਹੀਂ ਕੀਤਾ ਪੁਲਿਸ ਪ੍ਰਸ਼ਾਸਨ ਨੇ ਵੀ ਅੱਜ ਹਫ਼ਤੇ ਤੋਂ ਜ਼ਿਆਦਾ ਹੋ ਚੱਲਿਆ ਲੇਕਿਨ ਹਾਲ ਤੱਕ ਉਹ ਬੰਦੇ ਟ੍ਰੇਸ ਨਹੀਂ ਕੀਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਵਾਇਆ ਇਸ ਕਰਕੇ ਅੱਜ ਤੋਂ ਕੇਂਦਰ ਪਹਿਲਾਂ 27 ਤਰੀਕ ਨੂੰ ਵੀ ਰਾਵਣ ਸਾਨਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ ਸ਼ਹਿਰ ਦੇ ਵਿੱਚ ਤੇ ਮੰਗ ਕੀਤੀ ਕਿ 30 ਤਰੀਕ ਨੂੰ ਫੌਜ ਪਰ ਬੰਦ ਕਰਾਂਗੇ ਅੱਜ ਵਾਲਮੀਕੀ ਸਮਾਜ ਦੇ ਦੱਸਿਆ ਭਾਈ ਜਰਾ ਵੱਡਾ ਇਕੱਠ ਕਰਕੇ ਜਿਹੜਾ ਉਹ ਸ੍ਰੋਜਪੁਰ ਬੰਦ ਦੀ ਕਾਰ ਦਿੱਤੀ ਗਈ ਆ ਤੇ ਲੋਕਾਂ ਦਾ ਪ੍ਰਵਾਹ ਸਹਿਯੋਗ ਮਿਲ ਰਿਹਾ ਪ੍ਰਸ਼ਾਸਨ ਦਾ ਸਹਿਯੋਗ ਆ ਸਾਡਾ ਆਪਣਾ ਸ਼ਹਿਰ ਆ ਅਸੀਂ ਨਹੀਂ ਚਾਹਦੇ ਬਿਲਕੁਲ ਵੀ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਸ੍ਰੋਜਪੁਰ ਚ ਹੋਵੇ ਤੇ ਦੂਸਰੀ ਗੱਲ ਇਹ ਦੱਸਣਾ ਚਾਹਾਂਗਾ ਜਿਦ ਤਰ ਸਾਡੇ ਕੋਈ ਵੀਰਾਂ ਨੇ ਤੇ ਕੱਲ ਪਰसों ਜਦੋਂ ਜਲੰਧਰ ਬੰਦ ਹੋਇਆ ਜਲੰਧਰ ਦੇ ਵਿੱਚ ਜਦੋਂ ਸਾਡੇ ਵੀਰ ਬੰਦ ਕਰਵਾ ਰਹੇ ਸੀ ਉਦੋਂ ਖਾਲਸਪਾਣ ਦੀ ਲੋਕ ਜਿਹੜੇ ਆ ਉਹ ਢੰਡੇ ਲੈ ਕੇ ਖਾਲਸਪਾਣ ਲੋਕ ਢੰਡੇ ਲੈ ਕੇ ਉਹ ਸਾਡੇ ਲੋਕਾਂ ਦਾ ਵੀਰਾਂ ਦਾ ਵਿਰੋਧ ਕਰਵਾ ਕੇ ਮੋਢੇ ਉਸ ਤੋਂ ਪੁਲਿਆਰ ਸਾਨੂੰ ਇਹ ਵੀ ਸ਼ੱਕ ਪੈ ਰਿਹਾ ਵੀ ਇਹ ਖਾਲਸਪਾਣੀਆਂ ਦੀ ਸਾਜ਼ਿਸ਼ ਤਾਂ ਨਹੀਂ ਕਿਤੇ ਵੀ ਇਹ ਸਾਜ਼ਿਸ਼ ਖਾਲਸਪਾਣੀਆਂ ਦੀ ਕਿਉਂਕਿ ਪਿਛਲੇ ਸਮੇਂ ਦੇ ਜਦੋਂ ਬਾਬਾ ਖਾਨ ਬੇਰਕਰ ਦਰਬਾਰ ਸਾਹਿਬ ਛੇਕ ਧਰ ਆਪਣਾ ਵਾਸਤੇ ਕੋਸ਼ਿਸ਼ੀ ਉਦੋਂ ਵੀ ਇੰਨਾ ਹੀ ਲੋਕਾਂ ਨੇ ਬਾਬਾ ਖਾਨ ਬੇਰਕਰ ਨੂੰ ਗੁਰਦੁਆਰੇ ਚ ਵੜਨ ਨਹੀਂ ਦਿੱਤਾ ਗਿਆ ਸੀ ਇਸ ਕਰਕੇ ਮੈ ਇਸ਼ਾਰਤ ਕਰੀ ਉਹਨਾਂ ਦੀ ਹੌਸਲ ਵੀ ਆ ਤੇ ਲੇਕਿਨ ਇਤਨਾ ਜਵਾਬ ਪੱਥਰ ਨੂੰ ਦੇਵਾਂਗੇ ਜੇ ਇਨਸਾਫ ਨਹੀਂ ਮਿਲਦਾ ਤੇ ਟੀਲੇ ਦਿਖਾਵਾਂ ਤੇ پوری ਫਿਲਮ ਦਿਖਾਵਾਂਗੇ ਲਗਾ ਪਰ ਪੂਰਾ ਭਾਰਤ ਬੰਦ ਕਰਵਾਵਾਂਗੇ ਇਹ ਘਟਨਾ ਨੂੰ ਦੇਖ ਰਿਹਾ ਵੀ ਸ਼ਾਇਦ ਇਹ ਆਪਸੀ ਇੱਕ ਸਾਜ਼ਿਸ਼ ਲੜਾਈ ਕਰਾਉਣ ਦੀ ਸਾਜ਼ਿਸ਼ ਵੀ ਆ ਹੋ ਸਕਦਾ ਇਹ ਆਰਐਸਐਸ ਦੀ ਸਾਜ਼ਿਸ਼ ਹੋਵੇ ਹੋ ਸਕਦਾ ਖਾਲਿਸਤਾਨੀਆਂ ਸਾਜ਼ਿਸ਼ ਹੋਵੇ ਲੇਕਿਨ ਇਸ ਦੀ ਅਸੀਂ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਇਹਦੀ ਜਿਹੜੀ ਇਨਕੁਆਰੀ ਜਿਹੜੀ ਹੈ ਜੁਡੀਸ਼ੀਲੀ ਸੁਪਰੀਮ ਕੋਰਟ ਵੱਲੋਂ ਕਰਵਾਈ ਜਾਵੇ ਕਿਉਂਕਿ ਪੁਲਿਸ ਨੇ ਦੇਖਣ ਨਹੀਂ ਜਾਣਾ ਦੁਬਈ ਚ 3 ਮਹੀਨੇ ਪਹਿਲਾਂ ਇਹ ਬੰਦਾ 3 ਮਹੀਨੇ ਤੋਂ ਪਹਿਲਾਂ ਦੁਬਈ ਰਹਿ ਰਹੇ ਸੀ ਦੁਬਈ ਚ ਕੀ ਕਰਦਾ ਸੀ ਕਿਹੜੇ ਨੇ ਟੱਕ ਤੇ ਸੀ ਇਹ ਸਿਰਫ ਇਨਕੁਆਰੀ ਜਿਹੜੀ ਦੂਸਰੀ ਹੋ ਸਕਦੀ ਆ ਉਹਦੇ ਨਾਲ ਹੀ ਸਾਹਮਣੇ ਆ ਸਕਦਾ ਬੜੀ ਦੁਖਦਾਈ ਘਟਨਾ ਬਹੁਤ ਧੋਖਾ ਸਾਡੇ ਮਨਾਂ ਤੇ ਮਨਾਂ ਦੇ ਵਿੱਚ ਪੂਰੇ ਫਰੋਜਪੁਰ ਦੇ ਹਰੇਕ ਬੰਦੇ ਦੇ ਮਨ ਚ ਰੋਸ਼ ਆ ਕਿ ਬਾਬਾ ਸਾਹਿਬ ਮੇੜਕਰ ਜਿਹੜੇ ਸਮਾਨਤਾ ਦੀ ਗੱਲ ਕਰਦੇ ਹਰੇਕ ਧਰਮ ਹਰੇਕ ਵਾਰਗ ਨੂੰ ਬਰਾਬਰ ਦਾ ਅਧਿਕਾਰ ਦਿੰਦੇ ਆ ਲੇਕਿਨ ਅੱਜ ਦੇ ਵਿੱਚ ਬਾਬਾ ਸਾਹਿਬ ਮੇੜਕਰ ਦੇ ਮੂਰਖੇ ਕੁੜੀ ਜਾ ਰਹੀਆਂ ਬੜੀ ਸ਼ਰਮਨਾਕ ਗੱਲ ਹੈ ਚਾਹ ਰਸਨਾ ਚਾਹੂਗਾ ਹੋਰ ਕਿ ਬਾਬਾ ਸਾਹਿਬ ਬੇੜਕਰ ਨੇ ਸਾਰਾ ਨਹੀਂ ਕੀਤਾ ਲੇਕਿਨ ਅੱਜ ਜਿਹੜੇ ਇੱਕ ਔਰਤ ਇੱਕ ਪੈਣ ਜਿਹੜੀ ਕਿਸੇ ਵੀ ਜਾਤੀ ਤੋਂ ਹੋ ਸਕਦੀ ਆ ਉਹ ਕਿਤੇ ਸਰਕਾਰ ਦੇ ਦਿਖਾਈ ਨਹੀਂ ਦੇ ਰਹੀ ਜਦਕਿ ਉਹਨਾਂ ਨੇ ਬਾਬਾ ਸਾਹਿਬ ਬੇੜਕਰ ਨੂੰ ਬੋਡ ਪਾਉਣ ਦਾ ਅਧਿਕਾਰ ਦਿੱਤਾ ਉਹਨਾਂ ਨੂੰ ਆਜ਼ਾਦੀ ਨਾਲ ਜੀਵਨ ਜਿਉਣ ਦਾ ਅਧਿਕਾਰ ਦਿੱਤਾ ਜਦੋਂ ਬਾਬਾ ਸਾਹਿਬ ਬੇੜਕਰ ਦਾ ਸਵਿਧਾਨ ਲਿਖਿਆ ਗਿਆ ਉਸ ਤੋਂ ਬਾਅਦ ਹੀ ਜਿਹੜਿਆ 인ਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਆ ਸੋ ਬੜੀ ਦੁੱਖ ਦੀ ਗੱਲ ਹੈ ਨਹੀਂ ਇਨਸਾਨ ਮਿਲਦਾ ਤੇ ਲਗਾਤਾਰ ਹੀ ਵਰ ਚੱਲ ਜਾਈਗਾ